DeraBabaNanak ਦੇ ਪਿੰਡ ਸ਼ਹਿਜ਼ਾਦਾ ਦੇ 60 ਸਾਲਾਂ ਸੁਰਿੰਦਰ ਸਿੰਘ ਨਾਮਕ ਵਿਅਕਤੀ ਨੂੰ ਅਣਪਛਾਤਿਆਂ ਵੱਲੋਂ ਮਾਰੀ ਗਈ ਗੋਲੀ, ਹੋਈ ਮੌਕੇ ਤੇ ਮੌਤ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਕਲਾਂ ਦੇ ਵਸਨੀਕ ਸੁਰਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਜਦੋਂ ਆਪਣੇ ਖੇਤਾਂ 'ਚੋਂ ਵਾਪਸ ਆਪਣੇ ਘਰ ਪਰਤ ਰਹੇ ਸਨ ਤਾਂ ਦੋ ਅਣਪਛਾਤੇ ਵਿਅਕਤੀ ਜੋ ਮੋਟਰਸਾਈਕਲ ਤੇ ਸਵਾਰ ਸਨ, ਸੁਰਿੰਦਰ ਸਿੰਘ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਸੁਰਿੰਦਰ ਸਿੰਘ ਜ਼ਮੀਨ ਤੇ ਡਿੱਗ ਜਾਂਦਾ ਹੈ। ਉਸ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਹਨ ਅਤੇ ਸੁਰਿੰਦਰ ਸਿੰਘ ਦੇ ਪਰਿਵਾਰ ਨੂੰ ਇਤਲਾਹ ਦਿੰਦੇ ਹਨ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਸੁਰਿੰਦਰ ਸਿੰਘ ਨੂੰ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਆਂਦਾ ਜਾਂਦਾ ਹੈ। ਮੁੱਢਲੀ ਜਾਂਚ ਤੋਂ ਬਾਅਦ ਸੁਰਿੰਦਰ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। DeraBabaNanak police ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਅਗਲੀ ਕਾਰਵਾਈ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕੀਤੀ ਜਾਵੇਗੀ।
ਇਹ ਕੀ ਗੱਲ ਹੋਈ ਆ?
ਕੁਛ ਨਹੀਂ ਚਾਚਾ ਜੀ, ਬੰਬੀ ਤੇ ਗਏ, ਬੱਤੀ ਆਈ ਸੀ, ਉਧਰੋਂ ਆਉਣ ਡੇ ਨੇ ਤੇ ਸਕੂਲ ਆ, ਸਕੂਲ ਦੇ ਲਾਗੇ ਨੂਰ ਮਹਿਲ ਆ, ਚਰਚ ਆ, ਉੱਥੇ ਆਉਣ ਡੇ ਨੇ, ਪਿੱਛੋਂ ਕਿਸੇ ਨੇ ਗੋਲੀ ਮਾਰੀ ਆ, ਮੋਟਰਸਾਈਕਲ ਤੋਂ ਡਿੱਗ ਕੇ ਉੱਥੇ ਲਹੂ ਲੁਹਾਨ ਹੋ ਗਏ। ਜਦੋਂ ਘਰ ਕਿਸੇ ਨੇ ਵੇਖਿਆ, ਫੋਨ ਕੀਤਾ, ਭੱਜੇ ਆਏ ਤੇ ਇੱਥੇ ਲੈ ਆਏ। ਪੁਲਿਸ ਆਈ ਤੇ ਇੱਥੇ ਲੈ ਆਏ।
ਪਤਾ ਲੱਗਾ ਕਿੰਨੇ ਗੋਲੀ ਮਾਰੀ?
ਪਤਾ ਨਹੀਂ ਲੱਗਾ ਜੀ, ਉੱਥੇ ਕੈਮਰੇ ਲੱਗੇ ਆ।
ਤੁਹਾਡੀ ਕੋਈ ਲੱਗਦੀ ਲਾਗਤ ਬਾਜੀ ਕਰਦੇ ਹੋ?
ਕੈਮਰਿਆਂ ਦੇ ਵਿੱਚ ਪਤਾ ਲੱਗ ਜੂ। ਕੋਈ ਲਾਗਤਬਾਜੀ ਨਹੀਂ ਕਿਸੇ ਨਾਲ ਹੈਗੀ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਹੈਗੀ 55 ਕੁ ਸਾਲ ਹੈਗੀ। ਛੋਟੇ ਛੋਟੇ ਬੱਚੇ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਸਜਾਦਾ ਕਲਾਂ, ਧਰਮਕੋਟ ਲਾਗੇ ਸਜਾਦਾ ਕਲਾਂ।
ਕਸ਼ਮੀਰ ਸਿੰਘ ਜੀ।
ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦਾ?
ਆਹ ਸੁਰਿੰਦਰ ਸਿੰਘ ਭਰਾ ਮੇਰਾ ਛੋਟਾ ਹੈ, ਇਹਦਾ ਨਾਮ ਸੁਰਿੰਦਰ ਸਿੰਘ ਹੈ।
ਕੀ ਗੱਲ ਹੋਈ?
ਪਤਾ ਨਹੀਂ, ਬੰਬੀ ਤੇ ਗਿਆ ਸੀਗਾ ਘਰੋਂ, ਹੁਣ ਤੇ 3 ਕੁ ਵਜੇ, 2:30 ਵਜੇ ਬੰਬੀ ਨੂੰ ਆਇਆ ਤੇ ਬੰਬੀ ਤੋਂ ਘਰ ਜਾਣ ਡਿਆ ਤੇ ਅਸੀਂ ਕਿਹਾ ਵੀ ਅੱਜ ਦੀਵਾਲੀ ਖਾਈ ਘਰ ਦੇ ਉਹਦੇ ਗੱਲ ਕਰਨ ਦੇ ਘਰ ਤੇ ਹੈ ਕੋਠੀ ਵੱਖੋ ਵੱਖ ਸਾਡੀ। ਮੈਂ ਅੱਜ ਸਿਰ ਤੇ ਇਕੱਠੇ ਹਾਂ, ਸਾਡੇ ਭਤੀਜੇ ਦੀ ਇੱਕ ਦੀ ਹੋਰ ਦੇ ਸੱਟ ਲੱਗੀ, ਫੌਜੀ ਆ, ਤੇ ਉਹਨੂੰ ਅਸੀਂ ਸਾਂਭਦੇ ਸੂੰਭਦੇ ਉਹਨੂੰ ਪੱਟੀ ਕਰਾ ਕੇ ਆਏ ਆ। ਇਹ ਨਹੀਂ ਗਿਆ ਤਾਂ ਮੁੰਡਾ ਗਿਆ ਨਾਲ। ਇਹ ਘਰ ਨੂੰ ਮੁੜ ਕੇ ਬੰਬੀ ਨੂੰ ਚਲ ਗਏ ਨੇ ਤੇ ਅਸੀਂ ਘਰ ਆਪਣਾ ਕੰਮ ਕੁਮ ਕਰਦੇ, ਮੁੜ ਕੇ ਪੈ ਜੇ ਲੰਮੇ ਪਿਆ ਦੇ ਭਤੀਜੇ ਨੇ 4 ਕੁ ਵਜੇ ਹੁਣ ਬਾਹਾਂ ਦਾ ਡੈਡੀ ਭੱਜੀ ਕਹਿੰਦਾ ਤਾਂ ਪਾਪਾ ਕਹਿੰਦਾ ਮੈਨੂੰ ਆਂਦਾ ਗੋਲੀ ਵੱਜ ਗਈ ਮੁੰਡੇ ਬੰਦੇ ਦੇ। ਮੈਂ ਸਾਡੇ ਬੰਦੇ ਨੂੰ ਗੋਲੀ ਮਾਰਤੀ। ਅਸੀਂ ਵੇਖਿਆ ਹੀ ਕੱਖ ਨਹੀਂ, ਉਹਦੇ ਲੱਥੇ ਪੱਥੇ ਗਏ ਤੇ ਵੇਖਿਆ ਤਾਂ ਉੱਥੇ ਮਰਿਆ ਪਿਆ। ਬਿਲਕੁਲ ਮੋਟਰਸਾਈਕਲ ਕੋਈ ਘੁਲੇ ਆ ਨਹੀਂ, ਕੋਈ ਲੈਣੀ ਨਹੀਂ, ਏਦਾਂ ਖਲੋਤਾ ਹੀ ਆ ਮੋਟਰਸਾਈਕਲ ਤੇ ਸਾਡਾ ਬੰਦਾ ਥੱਲੇ ਪਿਆ ਤੇ ਮੋਟਰਸਾਈਕਲ ਉੱਤੇ ਸਟੈਂਡ ਲੱਗਾ, ਸਾਰੀ ਇੱਧਰਲੀ ਡਰਾਈਵਰ ਸੀਟ ਲਹੂ ਨਾਲ ਲਿਬੜੀ ਪਈ।
ਜਿਨ੍ਹਾਂ ਗੋਲੀ ਮਾਰੀ ਉਹਨਾਂ ਦਾ?
ਨਹੀਂ ਪਤਾ ਨਹੀਂ ਅਜੇ ਕੋਈ ਲੱਗਾ ਜੀ। ਅਜੇ ਹੁਣ ਕਰਾਂਗੇ ਕੰਗਾਲ, ਫਿਰ ਉੱਥੇ ਕੈਮਰੇ ਹੈਗੇ ਨੇ, ਵੇਖੋ ਜੇ ਕੋਈ ਮਿਲ ਗਿਆ ਤੇ।
ਤੇ ਕੀ ਮਤਲਬ ਹੁਣ ਸਰਕਾਰ ਨੂੰ ਕੀ
ਹਾਂ, ਸਰਕਾਰ ਕੋਲ ਤੇ ਇਹੀ ਮੰਗ ਕਰਦੇ ਆ ਵੀ ਮਾੜੀ ਗੱਲ ਹੈ, ਵੈਸੇ ਨਹੀਂ ਚਾਹੀਦਾ। ਇੱਕ ਗੱਲ ਬੜੇ ਬੜੇ ਲੋਕਾਂ ਦੇ ਨੌਜਵਾਨ ਪੁੱਤ ਸਾਰਿਆਂ ਦੇ ਜਾਣਦੇ ਨੇ, ਸਾਰਾ ਇਹੋ ਕੰਮ ਨਹੀਂ ਚਾਹੀਦਾ ਕਰਨਾ, ਕੋਈ ਥੋੜ੍ਹਾ ਬਹੁਤਾ ਤੇ ਕਰੋ। ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਹੁਣ ਤੱਕ ਉਹਨਾਂ ਨੂੰ ਲੋਕੀ ਸਲਾਮਾਂ, ਚਾਹੇ ਮੁਸਲਮਾਨ, ਹਿੰਦੂ, ਕੋਈ ਵੀ ਸਿੱਖ, ਸਾਰੇ ਸਲਾਮਾਂ ਕਰਦੇ ਸਤਿ ਸ੍ਰੀ ਅਕਾਲ। ਇਹਨਾਂ ਨੂੰ ਕੀ ਕਰੂਗਾ ਕੋਈ? ਕਰੂਗਾ ਕੋਈ ਇਹਨਾਂ ਨੂੰ? ਇਹ ਕੋਈ ਕੁੱਤੂ
ਕੋਈ ਰੰਜਿਸ਼ ਕੋਈ ਪੁਰਾਣੀ?
ਅਰੇ ਕੋਈ ਸਾਡੀ ਰੰਜਿਸ਼ ਹੈ ਹੀ ਨਹੀਂ, ਕਿਤੇ ਹੋਇਆ ਹੀ ਨਹੀਂ ਗੀ, ਕੋਈ ਗੱਲਬਾਤ ਹੀ ਨਹੀਂ ਅਜੇ ਤੱਕ।
ਅਜੇ ਤੱਕ ਕੋਈ ਸਾਡੀ ਰੰਜਿਸ਼ ਹੋਈ ਨਾ ਹੈ ਹੀ ਨਹੀਂ ਕਿ ਨਾ ਕੋਈ ਸਾਡੀ ਗੱਲਬਾਤ ਹੈ ਕੋਈ। ਰਾਤ ਨੂੰ ਪਾਣੀ, ਅੱਧੀ ਅੱਧੀ ਰਾਤ ਨੂੰ ਪਾਣੀ ਲਾ ਕੇ ਸਾਰਾ ਝੋਨਾ ਲਾਇਆ 13 ਕਿੱਲੇ ਥਾਂ, ਕੋਈ ਗੱਲਬਾਤ ਨਹੀਂ ਰਾਤ ਨੂੰ।
ਪੁਲਿਸ ਮੌਕੇ ਤੇ ਪਹੁੰਚ?
ਹਾਂਜੀ, ਮੌਕੇ ਤੇ ਪਹੁੰਚੇ ਹਾਂ ਤੇ ਹੁਣ ਤਾਂ
ਤੇ ਪੁਲਿਸ ਕੋਈ ਕਾਰਵਾਈ ਕਰੀ?
ਵੇਖੋ ਜੀ, ਹੁਣ ਕੋਲ ਵਜੇ ਡਈ ਹੈ ਪੁਲਿਸ ਨੂੰ ਹੱਥ ਪੱਲਾ ਜੋੜਿਆ ਤੇ ਸਹੀ ਹੈ। ਵੇਖੋ, ਗਰੀਬ ਬੰਦਾ ਦਾ ਕੁਝ ਕਰੋ। ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ, ਕੁੜੀ ਭੈਣ ਵੀ ਆਉਣ ਵਾਲੀ ਹੈ, ਨੌਜਵਾਨ ਹੈ ਉਹ। ਮੈਂ ਉਹਨੂੰ ਮਗਰ ਪਿਆ ਵੀ ਇਹਦਾ ਕਰ ਲਾ, ਕਰ ਲਾ, ਕਿਤੇ ਕਰ ਲਾ। ਆਹੇ ਅੱਜ ਮੈਂ ਸਿਆਲ ਚ ਕਰ ਦਿਆਂਗਾ ਤੇ ਹੁਣ ਕਰਦਿਆਂ ਕਰਦਿਆਂ ਆਹ ਕੰਮ ਕਰ ਗਿਆ। ਹੁਣ ਵੇਖੋ, ਸਾਡੇ ਤੇ ਪੈ ਗਈਆਂ ਜਿੱਦਾਂ ਹੋਈ ਕੱਟਾਂਗੇ ਮਹਾਰਾਜ। ਹੁਣ ਮਾਂ ਇਹਦੇ ਨਾਲ ਦੀ ਨੂੰ ਮਰ ਜਾਣਾ ਖਣੀ, ਉਹ ਤਾਂ ਹੈ ਨਹੀਂ, ਉਹਦਾ ਦਿਲ ਅੱਗੇ ਉਹਦੇ ਬਾਪ ਪਿਆ ਵਾ। ਉਹਨੂੰ ਤਾਂ ਅਸੀਂ ਲਿਆਉਂਦੇ ਨਾ, ਧੱਕੇ ਨਾਲ ਵੜ ਗਈ ਵਿੱਚ ਗੱਡੀ ਦੇ।
ਕੀ ਵਾਕਿਆ ਹੋਇਆ ਸਰ?
ਅੱਜ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਸੁਖਵਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਸ਼ਹਿਜ਼ਾਦਾ, ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਗੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ ਦਬ ਹਸਪੀਟਲ ਲਿਆਂਦਾ ਇਹਨਾਂ ਨੂੰ, ਇੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ ਹੈ।
ਤੇ ਪੂਰਾ ਮਾਮਲਾ ਕੁਝ ਪਤਾ ਲੱਗਾ ਜੀ?
ਨਹੀਂ ਜੀ, ਅਜੇ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ। ਇਹ ਤਫਤੀਸ਼ ਚੱਲੂਗੀ, ਪਤਾ ਲੱਗੂਗਾ। ਅਜੇ ਘਰਦਿਆਂ ਦੇ ਸਟੇਟਮੈਂਟ ਲਵਾਂਗੇ, ਜੋ ਵੀ ਉਹਨਾਂ ਦੇ ਸਟੇਟਮੈਂਟ ਮੁਤਾਬਕ ਆਪਾਂ ਬਣਦੀ ਕਾਰਵਾਈ ਕਰਾਂਗੇ।
ਪੋਸਟਮਾਰਟਮ?
ਪੋਸਟਮਾਰਟਮ ਹੋਏਗਾ, ਅਜੇ ਪੋਸਟਮਾਰਟਮ ਹੋਏਗਾ, ਬਾਕੀ ਸਾਰੀਆਂ ਗੱਲਾਂ ਤਫਤੀਸ਼ ਦੇ ਸਾਹਮਣੇ ਆਏਗਾ।
India Crime News, जुल्म के खिलाफ जंग। आप देख रहे हैं India Crime News.